ਮਾਸਟਰ ਫੈਮਿਲੀ ਸੈਲੂਨ ਅਤੇ ਅਕੈਡਮੀ ਸਮਾਣਾ ਵੱਲੋਂ ਅੱਜ ਰਾਇਲ ਕੰਪਲੈਕਸ ਸਮਾਣਾ ਵਿਖੇ ਖੂਨਦਾਨ ਕੈਂਪ ਲਗਾਇਆ ਗਿਆ। ਆਓ ਤੁਹਾਨੂੰ ਦਿਖਾਉਂਦੇ ਹਾਂ ਖੂਨਦਾਨ ਕੈਂਪ ਦੀਆਂ ਕੁਝ ਝਲਕੀਆਂ।
नहीं, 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 वो
ਹਾਂਜੀ, ਕੀ ਕਹਿਣਾ ਚਾਹੋਗੇ, ਅੱਜ ਇਹ ਕੈਂਪ ਲਗਾਇਆ ਗਿਆ ਐਸ ਮਾਸਟਰ ਦੇ?
ਐਸ ਮਾਸਟਰ ਤੋਂ ਇਹਨਾਂ ਨੂੰ ਬਹੁਤ ਬਹੁਤ, ਸਮਾਜ ਲਈ ਇਹਨਾਂ ਨੇ ਬਹੁਤ ਅੱਛਾ ਕੰਮ ਕਰਿਆ ਹੈ ਖੂਨਦਾਨ ਦਾ। ਇਹ ਜਨਮ ਅਸ਼ਟਮੀ ਦੇ ਸ਼ੁਭ ਅਵਸਰ ਤੇ ਇਹਨਾਂ ਨੇ ਇਹ ਸੋਚਿਆ ਵੀ ਸਮਾਜ ਲਈ ਇਹ ਸ਼ੁਭ ਕਾਰਿਆ ਕਰਿਆ ਜਾਵੇ ਤੇ ਐਸ ਮਾਸਟਰ ਜੀ ਨੂੰ ਇਸ ਚੀਜ਼ ਦੀਆਂ ਬਹੁਤ ਬਹੁਤ ਮੁਬਾਰਕਾਂ ਤੇ ਬਹੁਤ ਬਹੁਤ ਵਧਾਈਆਂ।
ਐਸ ਮਾਸਟਰ ਐਂਡ ਬੈਲਾ ਚਾਓ ਦੁਆਰਾ ਇਹ ਕੀਤਾ ਗਿਆ ਪੁੰਨ ਦਾ ਕੰਮ ਬਹੁਤ ਬਹੁਤ ਇਹ ਉਸਦੇ ਯਾਰ ਚਾਓ ਐਂਡ ਐਸ ਮਾਸਟਰ ਦੁਆਰਾ ਇਹ ਲਗਾਏ ਗਏ ਖੂਨਦਾਨ ਕੈਂਪ ਤੇ ਮੈਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਤੇ ਸਾਰੇ ਡੋਨਰਾਂ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਇਸ ਪੁੰਨ ਦੇ ਭਾਗੀ ਬਣੇ ਇਸ ਵਿੱਚ ਆਪਣਾ ਖੂਨਦਾਨ ਕਰਕੇ। ਬਹੁਤ ਬਹੁਤ ਅਤੇ ਜਨਮ ਅਸ਼ਟਮੀ ਦੇ ਇਸ ਮੌਕੇ ਤੇ ਸਭ ਨੂੰ ਬਹੁਤ ਬਹੁਤ ਵਧਾਈਆਂ ਜੀ।
ਸਭ ਤੋਂ ਪਹਿਲਾਂ ਤਾਂ ਅੱਜ ਜਨਮ ਅਸ਼ਟਮੀ ਦੀ ਇਸ ਸ਼ੁਭ ਮੌਕੇ ਦੀਆਂ ਸਭ ਨੂੰ ਬਹੁਤ ਬਹੁਤ ਵਧਾਈਆਂ ਤੇ ਅੱਜ ਦੇ ਇਸ ਦੇ ਦਿਨ ਬੈਲਾ ਚਾਓ ਅਤੇ ਐਸ ਮਾਸਟਰ ਵੱਲੋਂ ਜਿਹੜਾ ਖੂਨਦਾਨ ਕੈਂਪ ਲਗਾਇਆ ਗਿਆ ਹੈ, ਬਹੁਤ ਹੀ ਸ਼ਲਾਘਾਯੋਗ ਕਦਮ ਹੈ ਤੇ ਇਸ ਦੇ ਦਿਨ ਜਿੰਨੇ ਵੀ ਅੱਜ ਖੂਨਦਾਨ ਕਰਕੇ ਸਾਰੇ ਹੀ ਵਧਾਈ ਦੇ ਪਾਤਰ ਹਨ ਤੇ ਉਹਨਾਂ ਨੇ ਇੱਕ ਬਹੁਤ ਹੀ ਵੱਡਾ ਇੱਕ ਪੁੰਨ ਦਾ ਕੰਮ ਵੀ ਕੀਤਾ ਹੈ ਤੇ ਸਾਰਿਆਂ ਨੂੰ ਦੁਬਾਰਾ ਤੋਂ ਜਨਮ ਅਸ਼ਟਮੀ ਦੀਆਂ ਬਹੁਤ ਬਹੁਤ ਵਧਾਈਆਂ।